ਹਾਂਜੀ ਪ੍ਰਧਾਨ ਜੀ, ਅੱਜ ਅਨਾਜ ਮੰਡੀ ਸਨੌਰ ਵਿਖੇ ਜਿਹੜੀ ਮੀਟਿੰਗ ਕੀਤੀ ਗਈ ਆ, ਵਿਸ਼ੇਸ਼ ਕੀ ਕਾਰਨ ਰਿਹਾ ਇਸਦਾ ਜੀ?
ਤਾਂ ਕਾਰਨ ਇਹ ਹੈ ਵੀ ਮੈਂ ਪੰਜਾਬ ਦਾ ਸੀਨੀਅਰ ਵਾਈਸ ਪ੍ਰਧਾਨ ਹਾਂ। ਇਹ ਮੇਰੇ ਹੀ ਮਿਲਰ ਹੈ ਸਾਰੇ, ਸਾਡੇ ਨਾਲ ਹੀ ਅਟੈਚ ਹੈ। ਜੋ ਪੰਜਾਬ ਦੀ ਇਸ ਟਾਈਮ ਸਥਿਤੀ ਹੈ, ਉਹ ਸਾਰੀ ਤੋਂ ਇਹਨਾਂ ਨੂੰ ਜਾਣੂ ਕਰਾਇਆ ਗਿਆ, ਕਿਉਂਕਿ ਇਹਨਾਂ ਦੀ ਦੋ ਤਿੰਨ ਦਿਨ ਤੋਂ ਡਿਮਾਂਡ ਸੀਗੀ ਵੀ ਪ੍ਰਧਾਨ ਜੀ, ਅਸੀਂ ਕੀ ਕਰੀਏ, ਪੈਡੀ ਸਾਡੇ ਆਉਣ ਲੱਗ, ਕਿਉਂਕਿ ਸਾਡਾ ਪੰਜਾਬ ਲੈਵਲ ਤੇ ਕੋਈ ਬੰਦਾ ਇੱਕ ਬੋਰੀ ਵੀ ਜੀਰੀ ਲੈਣ ਨੂੰ ਤਿਆਰ ਨਹੀਂ। ਹੁਣ ਤਾਂ ਭਰਾਉਣ ਦੀ ਬੜੀ ਦੂਰ ਦੀ ਗੱਲ ਹੈ। ਅਸੀਂ ਬਿਲਕੁਲ ਕੱਲ੍ਹ ਸਾਡੀ ਸੀਐਮ ਸਾਹਿਬ ਨਾਲ ਮੀਟਿੰਗ ਸੀਗੀ, ਅਸੀਂ ਸੀਐਮ ਸਾਹਿਬ ਨੂੰ ਟੋਟਲ ਕੋਰਾ ਜਵਾਬ ਦੇ ਆਏ ਵੀ ਸਾਨੇ ਕਿਸੇ ਨੇ ਕਾਗਜ਼ ਨਹੀਂ ਚਲਾਉਣੇ ਅਲਾਟਮੈਂਟ ਵਾਸਤੇ, ਕੋਈ ਸਾਨੇ ਐਗਰੀਮੈਂਟ ਨਹੀਂ ਕਰਨਾ, ਕੋਈ ਸਾਨੇ ਪੈਡੀ ਨਹੀਂ ਲਵਾਉਣੀ। ਕਿਉਂ? ਵੈਸੇ ਤਾਂ ਸਾਡਾ ਬਿਜ਼ਨਸ ਹੈ, ਲੇਕਿਨ ਕੀ ਹੈ ਵੀ ਗੌਰਮੈਂਟ ਕੋਲ ਚੌਲ ਡਿਲੀਵਰ ਕਰਨ ਵਾਸਤੇ ਸਪੇਸ ਹੀ ਹੈ ਨਹੀਂ ਗੀ। ਜਦ ਸਪੇਸ ਹੀ ਹੈ ਨਹੀਂ ਗੀ ਤੇ ਜੀਰੀ ਲਵਾ ਕੇ ਅਸੀਂ ਡਿਫਾਲਟਰ ਥੋੜ੍ਹੀ ਹੋਣਾ।
ਠੀਕ ਹੈ ਜੀ।
ਸੀਐਮ ਸਾਹਿਬ ਨੇ ਇੱਕ ਆਸ਼ਵਾਸਨ ਦਿੱਤਾ ਸਾਨੂੰ ਵੀ ਮੈਂ ਅਠਾਈ ਉਨੱਤੀ ਤਰੀਕ ਨੂੰ ਜੇ ਸੀਐਮ ਸਾਹਿਬ ਠੀਕ ਹੋ ਗਏ, ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹ ਠੀਕ ਹੋ ਜਾਣ। ਸਾਨੂੰ ਪਤਾ ਲੱਗਿਆ ਵੀ ਅੱਜ ਹਸਪਤਾਲ 'ਚ ਦਾਖਲ ਹੋ ਗਏ ਉਹ, ਤੇ ਜੇ ਉਹ ਠੀਕ ਹੋ ਗਏ ਤਾਂ ਉਨੱਤੀ ਤਰੀਕ ਨੂੰ ਉਹਨਾਂ ਨੇ ਸਾਨੂੰ ਪ੍ਰੋਮਿਸ ਕੀਤਾ ਵੀ ਤੁਹਾਡਾ ਇੱਕ ਵਫਦ ਸੈਲਰ ਵਾਲਿਆਂ ਦਾ ਤੇ ਅਸੀਂ ਕਹਿੰਦਾ ਜਾਵਾਂਗੇ ਦਿੱਲੀ, ਗੱਲ ਕਰਾਂਗੇ ਵੀ ਸਾਡਾ ਕੀ ਇਲਾਜ ਬਣ ਸਕਦਾ ਸ- ਚੌਲਾਂ ਦਾ। ਜੇ ਤਾਂ ਦੇਖੋ ਕੋਈ ਇਲਾਜ ਬਣ ਗਿਆ, ਫਿਰ ਤਾਂ ਅਸੀਂ ਪੈਡੀ ਲਵਾਵਾਂਗੇ ਵੀ, ਸੈਲਰ ਵੀ ਚਲਾਵਾਂਗੇ ਤੇ ਚੌਲ ਡਿਲੀਵਰ ਵੀ ਕਰਾਂਗੇ। ਜੇ ਸਾਡਾ ਚੌਲ ਡਿਲੀਵਰੀ ਦਾ ਕੋਈ ਇਲਾਜ ਹੀ ਨਹੀਂ ਬਣਿਆ ਤਾਂ ਫਿਰ ਅਸੀਂ ਕਿੱਥੋਂ ਚੌਲ ਲੋ ਜੀਰੀ ਲਵਾ ਲਾਂਗੇ?
ਪੰਜਾਬ ਦਾ ਰਾਈਸ ਮਿਲਰ ਅੱਜ ਕੀ ਚਾਹੁੰਦਾ, ਕਿਹੜੀਆਂ ਕਿਹੜੀਆਂ ਸਮੱਸਿਆ ਨੇ ਉਹਨਾਂ ਦੀਆਂ?
ਬਹੁਤ ਸਮੱਸਿਆ। ਪਹਿਲੀ ਸਮੱਸਿਆ ਤਾਂ ਸਭ ਤੋਂ ਵੱਡੀ ਇਹੀ ਹੈ ਸਪੇਸ ਦੀ। ਦੂਜੀ ਸਮੱਸਿਆ ਅਸੀਂ ਦੇਖੋ ਹੁਣ ਡਿਸਕਸ ਕਰ ਰਹੇ ਹਾਂ, ਬਿਜਲੀ ਬੋਰਡ ਨੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਰੁਪਏ ਸਾਡੇ ਮਿਲਰਾਂ ਨੂੰ ਹੋਰ ਲਾਤਾ।
ਓਕੇ ਜੀ।
ਪੰਜਾਬ ਸਰਕਾਰ ਸਾਡੇ ਗਿਆਰਾਂ ਗਿਆਰਾਂ ਲੱਖ ਰੁਪਏ ਸਿਕਿਉਰਿਟੀ ਨੂੰ ਵਾਪਸ ਕਰ ਰਹੀ, ਸਾਡੇ ਬਾਰਦਾਨੇ ਦੇ ਯੂਜੇਜ ਚਾਰਜਿਸ ਨਹੀਂ ਦੇ ਰਹੀ। ਅਠਾਰਾਂ ਉੱਨੀ ਦੇ ਯੂਜੇਜ ਚਾਰਜਿਸ ਦਿੱਤੇ ਹੋਏ ਆ, ਉਹਦੇ ਵਿੱਚੋਂ ਸਾਡੇ ਤਿੰਨ ਰੁਪਏ ਬੱਤੀ ਪੈਸੇ ਕੱਟ ਲਏ ਇਹਨਾਂ ਨੇ। ਸਾਡੇ ਦੋ ਹਜ਼ਾਰ ਕਰੋੜ ਰੁਪਈਆ ਪੰਜਾਬ ਸਰਕਾਰ ਕੰਨੀ ਪਿਆ, ਜਿਹੜਾ ਕਿ ਉਹਨਾਂ ਨੇ ਧੱਕੇ ਨਾਲ ਰੱਖਿਆ ਹੋਇਆ, ਉਹ ਸਾਨੂੰ ਦੇ ਨਹੀਂ ਰਹੇ।
ਮੁੱਖ ਮੰਤਰੀ ਪੰਜਾਬ ਦੇ ਨਾਲ ਜਦੋਂ ਮੁਲਾਕਾਤ ਕਰਨੀ ਆ ਤੇ ਤੁਹਾਨੂੰ ਕੀ ਲੱਗਦਾ ਕਿ ਅ, ਇਹਨਾਂ ਦਾ ਹੱਲ ਪੰਜਾਬ ਲੈਵਲ ਤੇ ਹੋਊਗਾ ਜਾਂ ਸੈਂਟਰ ਲੈਵਲ ਤੇ ਹੋਊਗਾ?
ਇਹਨਾਂ ਦਾ ਪੰਜਾਬ ਲੈਵਲ ਤੇ ਕੋਈ ਹੱਲ ਨਹੀਂ ਹੋਣਾ, ਇਹ ਸੈਂਟਰ ਦੇ ਹੱਥ 'ਚ ਹੈ। ਸਾਰੀ ਸਪੇਸ ਵਗੈਰਾ ਸੈਂਟਰ ਨੇ ਬਣਾਉਣੀ ਹੁੰਦੀ ਹੈ। ਉਹ ਸੈਂਟਰ ਕੋਲ ਸਪੇਸ ਬਣਾਉਣ ਦਾ ਕੋਈ ਹਿੱਲਾ ਨਹੀਂ ਹੈ, ਕਿਉਂਕਿ ਸਾਰੇ ਹਿੰਦੁਸਤਾਨ 'ਚ ਹੀ ਚੌਲ ਬਲੌਕ ਪਿਆ।
ਰਵਨੀਤ ਸਿੰਘ ਬਿੱਟੂ ਬੀਜੇਪੀ ਨੂੰ ਰਿਪਰੈਜ਼ੈਂਟ ਕਰਦੇ ਨੇ, ਮਹਾਰਾਣੀ ਪ੍ਰਨੀਤ ਕੌਰ ਕਰਦੇ ਨੇ, ਇਸ ਤੋਂ ਇਲਾਵਾ ਵੱਡੀ ਗਿਣਤੀ ਹਰਜੀਤ ਗਰੇਵਾਲ ਲਾ ਲਈਏ, ਕੀ ਲੱਗਦਾ ਕਿ ਉਹਨਾਂ ਨੂੰ ਆਪਣੀਆਂ ਸਮੱਸਿਆਵਾਂ ਨੂੰ ਹੱਲ ਕਰਾਉਣ ਦੇ ਵਿੱਚ ਕੋਈ ਮਦਦ ਕਰਨੀ ਚਾਹੀਦੀ ਤੁਹਾਨੂੰ?
ਬਿਲਕੁਲ ਚਾਹੀਦੀ ਹੈ। ਸਾਡੇ ਵਾਸਤੇ ਤਾਂ ਰੱਬ ਬਣ ਜਾਣਗੇ, ਸਾਡੀ ਮਦਦ ਕਰਨਗੇ, ਚਾਹੇ ਉਹ ਰਵਨੀਤ ਬਿੱਟੂ ਜੀ ਹੈ, ਚਾਹੇ ਮਹਾਰਾਣੀ ਸਾਹਿਬ ਹੈ, ਚਾਹੇ ਹਰਜੀਤ ਗਰੇਵਾਲ ਹੈ।
ਜੀ ਜੀ।
ਪਰ ਗੱਲ ਇਹ ਹੈ ਵੀ ਇਹ ਪ੍ਰਧਾਨ ਮੰਤਰੀ ਤੋਂ ਘੱਟ ਗੱਲ ਨਹੀਂ ਹੋਣੀ।
ਅ, ਜੇ ਆਪਾਂ ਗੱਲ ਕਰੀਏ, ਕੁਝ ਬੀਜੇਪੀ ਦੇ ਲੀਡਰ ਨੇ ਜਿਨ੍ਹਾਂ ਦੇ ਆਪਣੇ ਰਾਈਸ ਮਿਲਰ ਦੇ ਸ਼ੈਲਰ ਮਾਲਕ ਵੀ ਨੇ, ਕੀ ਲੱਗਦਾ ਉਹ ਵੀ ਤੁਹਾਡੇ ਨਾਲ ਅ, ਅ, ਆਮ ਆਦਮੀ ਪਾਰਟੀ ਕੋਲ ਜਾਣਗੇ, ਕੇਂਦਰ ਕੋਲ ਜਾਣਗੇ, ਜਾਂ ਫਿਰ ਤੁਹਾਡੇ ਵਾਂਗ ਜਿਵੇਂ ਤੁਸੀਂ?
ਸਾਡੇ ਵਾਂਗੂ ਸਟ੍ਰਾਈਕ ਤੇ ਹੀ ਬੈਠਣਗੇ। ਜਿਹੜਾ ਬੰਦਾ ਪੈਡੀ ਲਵਾਏਗਾ, ਆਪਣੇ ਬੱਚਿਆਂ ਦੇ ਗਲ 'ਚ ਫੰਦਾ ਪਾ ਲੇਗਾ।
ਜੀ।
ਸੈਕਿੰਡ ਥਿੰਗ, ਬੀਬਾ ਜੈਗੀਰ ਕੌਰ ਹੋ ਗਏ, ਕੈਪਟਨ ਅਮਰਿੰਦਰ ਸਿੰਘ ਹੋ ਗਏ, ਇਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਲੰਬਾ ਸਮਾਂ ਸ਼ੈਲਰ ਮਿਲਾਂ ਜਿਹੜੀ ਸੀਗੀ ਉਹਨਾਂ ਦਾ ਸਮੱਸਿਆਵਾਂ ਦਾ ਹੱਲ ਕੀਤਾ। ਕੀ ਲੱਗਦਾ ਤੁਸੀਂ ਉਹਨਾਂ ਤੋਂ ਮੰਗ ਕਰੋਗੇ ਕਿ ਤੁਸੀਂ ਇਨਵੋਲਵਮੈਂਟ ਕਰੋ?
ਅਸੀਂ ਤਾਂ ਜੀ ਹਰੇਕ ਕੋਲ ਹੱਥ ਜੋੜ ਕੇ ਜਾਣ ਨੂੰ ਤਿਆਰ ਆ। ਸਾਡੇ ਐਸੋਸੀਏਸ਼ਨ ਦਾ ਕੱਲਾ ਕੱਲਾ ਬੰਦਾ ਜਾਣ ਨੂੰ ਤਿਆਰ ਆ, ਕਿਉਂਕਿ ਸਾਡੇ ਵੀ ਪੇਟ ਲੱਗੇ ਹੋਏ ਆ।
ਜੀ।
ਤੇ ਇਸ ਕਰਕੇ ਪਰ ਉੱਥੇ ਜਦ ਸੀਐਮ ਪੰਜਾਬ ਦੀ ਨਹੀਂ ਸੁਣੀ ਗਈ, ਕੱਲ ਸਾਡੇ ਸਾਹਮਣੇ ਫੋਨ ਕੀਤਾ ਉਹਨਾਂ ਨੂੰ, ਮਿਨਿਸਟਰ ਸਾਹਿਬ ਨੂੰ, ਜਿਹੜੇ ਫੂਡ ਮਿਨਿਸਟਰ ਹੈ ਸੈਂਟਰ ਦੇ, ਜਦ ਉਹਨਾਂ ਨੇ ਇੱਕ ਮਿੰਟ 'ਚ ਫੋਨ ਤੇ ਗੱਲ ਸੁਣ ਕੇ ਕਹਿੰਦਾ ਕੋਈ ਨਹੀਂ ਆਪਾਂ ਦੇਖ ਲਾਂਗੇ, ਕਰਤਾ। ਅੱਜ ਸਾਡੇ ਜਿਹੜੇ ਸਟੇਟ ਦੇ ਪ੍ਰਧਾਨ ਆ ਤਰਸੇਮ ਸੈਣੀ ਜੀ, ਉਹ ਦਿੱਲੀ ਗਏ ਮੈਂ ਸਾਡੇ ਗਿਆਰਾਂ ਸੌ ਸਟੈਕ ਐਫ ਆਰ ਕੇ ਦੇ ਰਿਜੈਕਟ ਕੀਤੇ ਪਏ ਆ, ਸਾਡੇ ਸੈਲਰਾਂ ਦੀ ਜਾਨ ਦਾ ਜੰਜਾਲ ਬਣਿਆ ਹੋਇਆ ਹੈ। ਤੇ ਉੱਥੇ ਦੇਖੋ ਗੱਲ ਹੈ ਵੀ ਇਹ ਸਾਨੂੰ ਉੱਥੇ ਰਿਕੁਐਸਟ ਤਾਂ ਕਰ ਸਕਦੇ ਆ, ਪਰ ਰਿਕੁਐਸਟ ਜਦ ਤੱਕ ਸਿੱਧੀ ਪ੍ਰਧਾਨ ਮੰਤਰੀ ਨਾਲ ਫੇਸ ਟੂ ਫੇਸ ਗੱਲ ਨਹੀਂ ਹੁੰਦੀ ਤਾਂ ਇਸ ਗੱਲ ਦਾ ਕੋਈ ਹੱਲ ਨਹੀਂ ਨਿਕਲਦਾ।
ਇਹ ਗੱਲ ਕਿਹਾ ਜਾ ਰਿਹਾ ਕਿ ਵਪਾਰੀ ਜੇ ਵਪਾਰ ਨਹੀਂ ਕਰੂਗਾ ਤਾਂ ਭੁੱਖਾ ਮਰਨ ਵਾਲੀ ਗੱਲ ਆ ਗਈ।
ਹਾਂ,
ਕੀ ਲੱਗਦਾ ਕਿ ਜਿਹੜੇ ਵਪਾਰੀ ਨੇ, ਜੇ ਤੁਸੀਂ ਕਹਿੰਦੇ ਵੀ ਸਪੇਸ ਨਹੀਂ ਹੈਗੀ ਜਾਂ ਜੋ ਵੀ ਪ੍ਰੋਬਲਮ ਆਈ ਹੈ, ਉਹ ਸਟ੍ਰਾਈਕ 'ਤੇ ਜਾਂਦੇ ਹੋ ਅਤੇ ਕੇਂਦਰ ਸਰਕਾਰ ਵੀ ਨਹੀਂ ਸੁਣਦੀ ਅਤੇ ਪੰਜਾਬ ਸਰਕਾਰ ਨੇ ਸੁਣਨੀ ਕੀ ਆ, ਕੀ ਲੱਗਦਾ ਕਿ ਇਸ ਤਰ੍ਹਾਂ ਕਰਨ ਨਾਲ ਕੋਈ ਹੱਲ ਹੋ ਜਾਊਗਾ?
ਦੇਖੋ ਗੱਲ ਇਸ ਤਰ੍ਹਾਂ ਹੈ, ਅਗਰ ਅਸੀਂ ਅੱਜ ਸੈਲਰ ਨਹੀਂ ਚਲਾਉਂਦੇ ਤਾਂ ਸਾਨੂੰ ਪੰਦਰਾਂ ਲੱਖ ਰੁਪਏ, ਵੀਹ ਲੱਖ ਰੁਪਏ ਦਾ ਲੋਸ ਹੋਏਗਾ।
ਜੀ।
ਸੈਲਰ ਨਹੀਂ ਚਲਾਉਂਦੇ, ਅਸੀਂ ਆਪਣੇ ਮੁਲਾਜ਼ਮਾਂ ਨੂੰ ਤਾਂ ਤਨਖਾਹ ਦੇਵਾਂਗੇ, ਉਹ ਸਾਡੇ ਨਾਲ ਜੁੜੇ ਹੋਏ। ਇਹ ਸਾਰਾ ਕੁਝ ਜੋੜ ਕੇ ਸਾਨੂੰ ਪੰਦਰਾਂ ਲੱਖ ਦਾ, ਵੀਹ ਲੱਖ ਦਾ ਨੁਕਸਾਨ ਹੋਏਗਾ। ਲੇਕਿਨ ਜੇ ਅਸੀਂ ਸੈਲਰ ਚਲਾ ਲੈਂਦੇ ਹਾਂ ਤਾਂ ਸਾਨੂੰ ਪੰਜ ਪੰਜ ਕਰੋੜ ਰੁਪਏ ਦਾ ਨੁਕਸਾਨ ਹੋਏਗਾ। ਤਾਂ ਤੁਸੀਂ ਮੈਨੂੰ ਇਹ ਦੱਸੋ ਵੀ ਸਾਨੂੰ ਪੰਜ ਕਰੋੜ ਦਾ ਨੁਕਸਾਨ ਕਰਾਉਣਾ ਚਾਹੀਦਾ ਕਿ ਪੰਦਰਾਂ ਲੱਖ ਦਾ ਕਰਾਉਣਾ ਚਾਹੀਦਾ?
ਪੰਜਾਬ ਦੇ ਕਿੰਨੇ ਕੁ ਸ਼ਹਿਰ ਰਾਈਸ ਮਿਲਰ ਨੇ ਜਿਹੜੇ ਕਿ?
ਪਚਵੰਜਾ ਸੌ ਪਚਵੰਜਾ ਸੌ ਰਾਈਸ ਮਿਲਰ ਹੈ, ਪਚਵੰਜਾ ਸੌ ਦਾ ਪਚਵੰਜਾ ਸੌ ਇੱਕ ਲੜੀ 'ਚ ਪੁਰਿਆ ਹੋਇਆ, ਕਿਸੇ ਕੋਲ ਜਗ੍ਹਾ ਨਹੀਂ ਹੈ।
ਜੀ।
ਜੇ ਮੈਂ ਕਹਿ ਦੇਵਾਂ ਨਾ ਵੀ ਮੇਰੇ ਪਟਿਆਲੇ ਡਿਸਟ੍ਰਿਕਟ 'ਚ ਨਹੀਂ ਹੈ, ਤਾਂ ਤੁਸੀਂ ਬਠਿੰਡੇ ਡਿਸਟ੍ਰਿਕਟ ਚਲੇ ਜਾਓ, ਉੱਥੇ ਵੀ ਇਹੀ ਹਾਲ ਹੈ। ਮਾਨਸਾ ਚਲੇ ਜਾਓ, ਉੱਥੇ ਵੀ ਇਹੀ ਹਾਲ ਹੈ। ਸੰਗਰੂਰ ਚਲੇ ਜਾਓ, ਉੱਥੇ ਵੀ ਇਹੀ ਹਾਲ ਹੈ। ਫਤਿਹਗੜ੍ਹ ਸਾਹਿਬ ਚਲੇ ਜਾਓ, ਉੱਥੇ ਵੀ ਆ, ਜਿੱਥੇ ਮਰਜ਼ੀ ਜਾਓ।
ਤੁਸੀਂ ਇੱਕ ਗੱਲ ਕੀਤੀ ਹੈ ਅਠਾਰਾਂ ਉੱਨੀ ਦਾ ਜਿਹੜਾ ਆਪਣਾ ਪੈਂਡਿੰਗ ਪਿਆ ਹੈਗਾ ਜਾਂ ਰੇਟ। ਜੀ ਜੀ।
ਬਾਰਦਾਨੇ ਦੇ ਪੈਸੇ ਹਾਂ ਵਾਪਸ ਲੈ ਲਏ ਸਰਕਾਰ ਨੇ, ਸਾਡੇ ਤੋਂ ਬਿੱਲਾਂ ਚੋਂ ਕੱਟ ਲਏ।
ਕੀ ਲੱਗ ਜੇ ਜੇ ਅਠਾਰਾਂ ਉੱਨੀ ਦੀ ਸਮੱਸਿਆ ਦੇ ਵਿੱਚ ਵੀਹ ਦੇ ਵਿੱਚ ਆਹ ਹੱਲ ਕਰਦੇ, ਧਰਨੇ ਲਾਉਂਦੇ, ਉਹ ਨਹੀਂ ਸੀ ਠੀਕ ਹੋਊਗਾ ਕਿ ਠੀਕ?
ਨਹੀਂ, ਉਦੋਂ ਪਤਾ ਪਤਾ ਨਹੀਂ ਸੀ, ਪੈਸੇ ਤਾਂ ਇਸ ਸਾਲ ਕੱਟੇ ਆ।
ਜੀ।
ਸਾਨੂੰ ਅਠਾਰਾਂ ਉੱਨੀ ਚ ਇੱਕ ਵਾਰ ਪੈਸੇ ਦੇ ਦਿੱਤੇ ਇਹਨਾਂ ਨੇ।
ਜੀ।
ਪੈਸੇ ਦੇਣ ਤੋਂ ਬਾਅਦ ਹੁਣ ਆ ਕੇ ਚੌਵੀ ਪੱਚੀ ਦੇ ਵਿੱਚ ਸਾਡੇ ਬਿੱਲਾਂ ਦੇ ਤੇਈ ਚੌਵੀ ਦੇ ਚੋਂ ਪੈਸੇ ਕੱਟ ਰਹੇ ਆ।
ਤੁਹਾਨੂੰ ਕੀ ਲੱਗਦਾ ਕੇਂਦਰ ਸਰਕਾਰ ਦੀ ਕੀ ਮਨਸ਼ਾ ਹੈਗੀ ਹੈ?
ਇਹ ਪੈਸੇ ਪੰਜਾਬ ਸਰਕਾਰ ਨੇ ਕੱਟੇ ਆ, ਇਹ ਪੈਸੇ ਸਾਡੇ ਪੰਜਾਬ ਸਰਕਾਰ ਨੇ ਕੱਟੇ ਆ।
ਜੀ। ਜੀ।
ਮੈਨੂੰ ਕਹਿਣ 'ਚ ਕੋਈ ਹਰਜ ਨਹੀਂ ਹੈ ਵੀ ਜਿਹੜੇ ਸਾਡੇ ਚੰਡੀਗੜ੍ਹ ਆਫਿਸ 'ਚ ਆਫਿਸਰ ਬੈਠੇ ਆ, ਉਹਨਾਂ ਦੀ ਮਾਰੂ ਨੀਤੀ ਹੈ। ਉਹ ਸਰਕਾਰ ਨੂੰ ਬਚਾਉਣਾ ਨਹੀਂ ਚਾਹੁੰਦੇ, ਉਹ ਸਰਕਾਰ ਦੇ ਖਿਲਾਫ ਕਰਨਾ ਚਾਹੁੰਦੇ ਆ ਲੋਕਾਂ ਨੂੰ।
ਇੱਕ ਗੱਲ ਆਮ ਦਾ ਪਤਾ ਲੱਗਿਆ, ਜਿਵੇਂ ਕਿ ਕੁਛ ਪਿਛਲੀਆਂ ਸਰਕਾਰਾਂ 'ਚ ਹੋਇਆ ਕਿ ਰਾਈਸ ਮਿਲ।